ਖੰਡਰਾਂ ਵਿੱਚ ਅੱਜ ਵੀ ਕੋਈ ਇਤਿਹਾਸ ਧੜਕਦਾ ਹੈ। ਇਹ ਵੀਰਾਨ ਖੰਡਰ ਅੱਜ ਵੀ ਬਾਤ ਪਾਉਂਦੇ ਨੇ ਇਨਸਾਨੀਅਤ ਦੀ। ਇਹ ਵੀਰਾਨ ਹਵੇਲੀ ਅੱਜ ਵੀ ਦੱਸਦੀ ਹੈ ਕਿ ਇਨਸਾਨੀਅਤ ਜ਼ਬਰਾਂ ਜ਼ੁਲਮਾਂ ਦੇ ਅੱਗੇ ਕਦੇ ਹਾਰਦੀ ਨਹੀਂ, ਕਿਵੇਂ ਜਿਉਂਦੀ ਰਹਿੰਦੀ ਹੈ ਤੇ ਹਮੇਸ਼ਾ ਦੇ ਲਈ ਜ਼ਿੰਦਗੀ ਜਿੰਦਾਬਾਦ ਦਾ ਨਾਅਰਾ ਮਾਰਦੀ ਹੋਈ ਧੜਕਦੀ ਹੈ ਤੇ ਆਪਣਾ ਇਤਿਹਾਸ ਹਮੇਸ਼ਾ ਇਨਸਾਨੀਅਤ ਕਾਇਮ ਰੱਖਦੀ ਹੈ। ਇਹਨਾਂ ਇਤਿਹਾਸ ਖੰਡਰਾਂ ਵਿੱਚੋਂ ਦੀ ਬੋਲਦਾ ਹੋਇਆ ਅੱਜ ਪਹੁੰਚਦਾ ਹੈ ਜਹਾਜੀ ਹਵੇਲੀ ਦੀਵਾਨ ਟੋਡਰਮੱਲ ਜੀ। ਟੋਡਰਮੱਲ ਜੀ, ਜਿਨ੍ਹਾਂ ਦਾ ਇਤਿਹਾਸ ਦੇ ਵਿੱਚ ਵੱਡਾ ਨਾਂ ਹੈ, ਜਿਨ੍ਹਾਂ ਨੇ ਗੁਰੂ ਗੋਬਿੰਦ ਸਿੰਘ ਜੀ ਦੇ ਲਖਤੇ ਜਿਗਰ ਛੋਟੇ ਸਾਹਿਬਜ਼ਾਦੇ ਜਦੋਂ ਸਰਹੰਦ ਵਿੱਚ ਨੀਹਾਂ 'ਚ ਚਿਣਾਏ ਗਏ, ਉਹਨਾਂ ਦੇ ਸਸਕਾਰ ਦੇ ਲਈ ਸਭ ਤੋਂ ਦੁਨੀਆ ਦੀ ਮਹਿੰਗੀ ਧਰਤੀ ਖਰੀਦੀ ਸੀ। ਮੋਹਰਾਂ ਵਿਛਾ ਕੇ, ਸਿੱਧੀਆਂ ਖੜ੍ਹੀਆਂ ਕਰਕੇ ਮੋਹਰਾਂ ਉਹਨਾਂ ਨੇ ਸਸਕਾਰ ਕੀਤਾ। ਇਹ ਉਹਨਾਂ ਦੀ ਹਵੇਲੀ ਹੈ, ਜਹਾਜੀ ਹਵੇਲੀ ਦਾ ਨਾਂ ਦਿੱਤਾ ਜਾਂਦਾ ਇਹਨੂੰ। ਇਹ ਹਵੇਲੀ ਜਿਹੜੀ ਜਿਹਦੇ ਰੱਖ ਰਖਾਅ ਦਾ ਕੰਮ ਹੁਣ ਸ਼ੁਰੂ ਕਹਿੰਦੇ ਹੋਣ ਜਾ ਰਿਹਾ ਹੈ। ਬਹੁਤ ਚੰਗੀ ਗੱਲ ਹੈ, ਦੇਰ ਨਾਲ ਆਏ ਕਹਿੰਦੇ ਦਰੁਸਤ ਆਏ, ਕਿਉਂਕਿ ਇਹ ਸਾਡੀ ਵਿਰਾਸਤ ਹੈ। ਇਹ ਚੀਜ਼ਾਂ ਸਾਡੀ ਆਉਣ ਵਾਲੀ ਜਨਰੇਸ਼ਨ ਨੂੰ ਪਤਾ ਲੱਗਣਗੀਆਂ, ਉਹ ਸਮਝਣਗੇ ਕਿ ਸਾਡੀ ਵਿਰਾਸਤ ਦੇ ਵਿੱਚ ਕੀ ਕੁਛ ਹੋਇਆ, ਕੀ ਕੁਛ ਸਾਡੀਆਂ ਯਾਦਗਾਰਾਂ ਨੇ, ਉਹਨਾਂ ਨੂੰ ਅਸੀਂ ਕਿਵੇਂ ਸਾਂਭ ਕੇ ਰੱਖਣਾ ਚਾਹੀਦਾ ਸਾਨੂੰ, ਸਾਡਾ ਇਤਿਹਾਸ ਜਿਹੜਾ ਉਹ ਕੀ ਹੈ। ਇਹਨਾਂ ਸਾਰੀਆਂ ਚੀਜ਼ਾਂ ਨੂੰ, ਇਹਨਾਂ ਸਾਰੇ ਬਿਲਡਿੰਗਸ ਨੂੰ ਦੇਖ ਕੇ ਵਿਰਾਸਤੀ ਹਵੇਲੀ ਦੀ ਸਾਂਭ ਸੰਭਾਲ ਦਾ ਕੰਮ ਹੁਣ ਸ਼ੁਰੂ ਹੋਇਆ, ਚੰਗੀ ਗੱਲ ਹੈ। ਇਹ ਉਸ ਸਮੇਂ ਦੇ ਵੱਡੇ ਬੰਦੇ ਸੀ ਟੋਡਰ ਦੀਵਾਨ ਮੱਲ ਜੀ। ਸੋ ਅੱਜ ਜਦੋਂ ਮੌਕਾ ਲੱਗਿਆ ਤਾਂ ਮੈਂ ਦੇਖਿਆ ਕਿ ਉਹਨਾਂ ਦੀ ਜਿਹੜੀ ਯਾਦਗਾਰੀ ਹਵੇਲੀ ਹੈ ਉਹ ਤੁਹਾਡੇ ਨਾਲ ਸਾਂਝੀ ਕੀਤੀ ਜਾਵੇ, ਉਹਦੀ ਫੁਟੇਜ, ਉਹਦੀਆਂ ਤਸਵੀਰਾਂ ਤੁਹਾਨੂੰ ਦਿਖਾਈਆਂ ਜਾਣ। ਇਹ ਉਹਦੀ ਸਾਂਭ ਸੰਭਾਲ ਦਾ ਕੰਮ ਸ਼ੁਰੂ ਹੋਇਆ। ਕਬੂਤਰ ਬੋਲਦੇ ਨੇ ਹਜੇ ਵੀ ਇੱਥੇ। ਬਹੁਤ ਜ਼ਿਆਦਾ ਸਮੇਂ ਤੋਂ ਬਾਅਦ ਇਹਦੀ ਪੁੱਛ ਪੈਣੀ ਸ਼ੁਰੂ ਹੋਈ ਹੈ।
ਸੋ ਮੈਂ ਸਮਝਦਾ ਇਸ ਹਵੇਲੀ ਵਿੱਚ ਰਹਿਣ ਵਾਲਾ ਉਹ ਸ਼ਖਸ ਜਿਹੜਾ ਇਤਿਹਾਸ ਦੇ ਵਿੱਚ ਹਮੇਸ਼ਾ ਯਾਦ ਰੱਖਿਆ ਜਾਊਗਾ, ਦੀਵਾਨ ਟੋਡਰਮੱਲ ਜੀ। ਅਸੀਂ ਸਾਰੀ ਕੌਮ, ਅਸੀਂ ਸਾਰੇ ਪੰਜਾਬੀ, ਅਸੀਂ ਸਾਰੇ ਇਨਸਾਨੀਅਤ ਨੂੰ ਪਿਆਰ ਕਰਨ ਵਾਲੇ ਲੋਕ ਉਸ ਬੰਦੇ ਦਾ ਕਰਜ਼ਾ ਨਹੀਂ ਦੇ ਸਕਦੇ, ਕਿਉਂਕਿ ਉਹਨਾਂ ਦਹਿਸ਼ਤ ਦੇ ਦੌਰਾਂ ਦੇ ਵਿੱਚ, ਉਹਨਾਂ ਸਮਿਆਂ ਦੇ ਵਿੱਚ ਇੱਕ ਹਾਅ ਦਾ ਨਾਅਰਾ ਮਾਰਨਾ, ਉਹਨਾਂ ਸਮਿਆਂ ਦੇ ਵਿੱਚ ਐਡੀ ਬੜੀ ਸੰਪਤੀ, ਸੰਪਤੀ ਤੋਂ ਵੀ ਵੱਡੀ ਗੱਲ, ਇੱਕ ਪਾਸੇ ਉਸ ਸਮੇਂ ਦੀ ਬਾਦਸ਼ਾਹਤ ਹੈ ਜਿਹੜੀ ਲੋਕਾਂ 'ਤੇ ਜ਼ੁਲਮ ਕਰਦੀ ਹੈ, ਜਿਹੜੀ ਲੋਕਾਂ ਨੂੰ ਡਰਾਉਂਦੀ ਧਮਕਾਉਂਦੀ ਹੈ, ਜਿਹੜੀ ਲੋਕਾਂ ਦੇ ਬੱਚਿਆਂ ਨੂੰ ਦਹਿਸ਼ਤ ਪੈਦਾ ਕਰਨ ਦੇ ਲਈ ਕੋਹਲੂਆਂ ਵਿੱਚ ਪੀੜ ਦਿੰਦੀ ਹੈ। ਬਾਬਾ ਮੋਤੀ ਰਾਮ ਮਹਿਰਾ ਨੇ ਜਦੋਂ ਕਹਿੰਦੇ ਸਾਹਿਬਜ਼ਾਦਿਆਂ ਨੂੰ ਦੁੱਧ ਪਿਲਾਇਆ, ਮਾਤਾ ਗੁਜਰੀ ਹੋਰਾਂ ਨੂੰ ਦੁੱਧ ਪਿਲਾਇਆ, ਤਾਂ ਉਹਨਾਂ ਦੇ ਬੱਚਿਆਂ ਨੂੰ ਕੋਹਲੂ ਵਿੱਚ ਪੀੜ ਦਿੱਤਾ ਗਿਆ, ਉਹਦੇ ਪਰਿਵਾਰ ਨੂੰ ਕੋਹਲੂ 'ਚ ਪੀੜ ਦਿੱਤਾ ਗਿਆ, ਇਹ ਦੱਸਣ ਦੇ ਲਈ ਕਿ ਜਿਹੜੇ ਬਾਗੀ ਲੋਕ ਹੁੰਦੇ ਨੇ ਉਹਨਾਂ ਦੀ ਮਦਦ ਕਰਨ ਵਾਲਿਆਂ ਦਾ ਸਰਕਾਰ ਕੀ ਹਾਲ ਕਰਦੀ ਹੈ। ਸੋ ਅਜਿਹੇ ਮੌਸਮਾਂ ਦੇ ਵਿੱਚ, ਅਜਿਹੇ ਦੌਰਾਂ ਦੇ ਵਿੱਚ ਹਕੂਮਤ ਦੇ ਖਿਲਾਫ ਬਗਾਵਤ ਕਰਨੀ, ਹਕੂਮਤ ਦੇ ਖਿਲਾਫ ਖੜ੍ਹੇ ਹੋ ਜਾਣਾ, ਹਕੂਮਤ ਨੂੰ ਖਿੜੇ ਮੱਥੇ ਟੱਕਰਨ ਵਾਲਾ ਦੀਵਾਨ ਟੋਡਰਮੱਲ ਆਪਣੀ ਸਾਰੀ ਸੰਪਤੀ ਲੁਟਾ ਦਿੰਦਾ ਗੁਰੂ ਦੇ ਲਾਲਾਂ ਦਾ ਸਤਿਕਾਰ ਕਰਨ ਦੇ ਲਈ। ਸੋ ਮੈਂ ਸਮਝਦਾ ਇਹਨਾਂ ਨੂੰ ਯਾਦ ਕਰਨਾ, ਇਹਨਾਂ ਲੋਕਾਂ ਨੂੰ ਯਾਦ ਰੱਖਣਾ ਸਾਡੇ ਲਈ ਬਹੁਤ ਹੀ ਜ਼ਰੂਰੀ ਹੈ। ਆਉਣ ਵਾਲੇ ਬੱਚਿਆਂ ਨੂੰ, ਜਨਰੇਸ਼ਨ ਨੂੰ ਦੱਸਣਾ ਜ਼ਰੂਰੀ ਹੈ ਕਿ ਦੀਵਾਨ ਟੋਡਰਮੱਲ ਕੌਣ ਸੀ, ਟੋਡਰਮੱਲ ਦਾ ਕੀ ਇਤਿਹਾਸ ਸੀ, ਟੋਡਰਮੱਲ ਕਿਹੜੀ ਜਗ੍ਹਾ 'ਤੇ ਰਹਿੰਦਾ ਸੀ, ਟੋਡਰਮੱਲ ਨੂੰ ਯਾਦ ਕਰਨਾ ਕਿਉਂ ਜ਼ਰੂਰੀ ਹੈ। ਇਹ ਸਾਰੀਆਂ ਚੀਜ਼ਾਂ ਜੇ ਅਸੀਂ ਬੱਚਿਆਂ ਨੂੰ ਦੱਸਾਂਗੇ, ਆਉਣ ਵਾਲੀ ਜਨਰੇਸ਼ਨ ਨੂੰ ਦੱਸਾਂਗੇ ਕਿ ਦੀਵਾਨ ਟੋਡਰਮੱਲ ਕੌਣ ਸੀ, ਫੇਰ ਹੀ ਉਹ ਅਹਿਸਾਸ ਕਰ ਸਕਣਗੇ ਕਿ ਸਾਡਾ ਜਿਹੜਾ ਇਤਿਹਾਸ ਹੈ ਕਿੰਨਾ ਸ਼ਾਨਾ ਮੱਤਾ ਇਤਿਹਾਸ। ਇਸ ਖੰਡਰ ਹੋਈ ਦੀਵਾਰ ਨੂੰ, ਖੰਡਰ ਹੋਈ ਇਮਾਰਤ ਨੂੰ, ਹਵੇਲੀ ਨੂੰ ਸਾਂਭਣ ਦਾ ਜਿਹੜਾ ਕੰਮ ਹੈ ਉਹ ਆਰੰਭਿਆ ਜਾ ਚੁੱਕਿਆ ਹੈ। ਬਹੁਤ ਖੁਸ਼ੀ ਹੋਈ ਹੈ ਜਾਣ ਕੇ ਕਿ ਅਸੀਂ ਉਹਨਾਂ ਵਿਰਾਸਤਾਂ ਨੂੰ ਸਾਂਭਣ ਦਾ ਯਤਨ ਕਰ ਰਹੇ ਹਾਂ। ਧਰਮ ਹਿੱਤ ਸਾਕਾ ਜਿਨ ਕੀਆ, ਵਿਰਾਸਤੀ ਹਵੇਲੀ ਦਾ ਨਵ ਨਿਰਮਾਣ, ਮਾਨਵਤਾ ਅਤੇ ਸਿੱਖੀ ਦੀ ਸ਼ਾਨ, ਦੀਵਾਨ ਭਾਈ ਟੋਡਰਮੱਲ ਜੀ ਦੇ ਧੀਰਜ, ਤਿਆਗ ਤੇ ਸੇਵਾ ਨੂੰ ਕੋਟ ਕੋਟ ਪ੍ਰਣਾਮ। ਸੋ ਇਹ ਸ਼ੁਰੂ ਕੀਤਾ ਜਾ ਚੁੱਕਾ ਹੈ ਨਵ ਨਿਰਮਾਣ। ਤੁਹਾਨੂੰ ਅੰਦਰ ਜਾ ਕੇ ਦਿਖਾਉਣ ਦਾ ਯਤਨ ਕਰਦਾ।
ਆਪਣੇ ਸਮਿਆਂ ਦੇ ਵਿੱਚ ਭਵਨ ਕਲਾ ਨਿਰਮਾਣ ਦਾ ਬਹੁਤ ਵੱਡਾ ਨਮੂਨਾ ਹੋਵੇਗੀ ਇਹ ਹਵੇਲੀ, ਜਦੋਂ ਬਣੀ ਹੋਵੇਗੀ, ਜਦੋਂ ਜਿਹਨਾਂ ਸਮਿਆਂ ਦੇ ਵਿੱਚ ਦੀਵਾਨ ਟੋਡਰਮੱਲ ਜੀ ਨੇ ਇਹ ਹਵੇਲੀ ਬਣਾਈ ਹੋਵੇਗੀ। ਕੁਝ ਚਿੱਤਰਕਾਰਾਂ ਨੇ ਇਸ ਤਰ੍ਹਾਂ ਤਸਵੀਰਾਂ ਦੇ ਰਾਹੀਂ ਇਸ ਚੀਜ਼ ਨੂੰ ਪੇਸ਼ ਕੀਤਾ ਕਿ ਇਹ ਧਰਤੀ ਉੱਤੇ ਮੋਹਰਾਂ ਵਿਛਾ ਕੇ ਟੋਡਰਮੱਲ ਜੀ ਨੇ ਉਹ ਜਗ੍ਹਾ ਜਿਹੜੀ ਸੰਸਕਾਰ ਕਰਨ ਲਈ ਖਰੀਦੀ ਸੀ ਉਸ ਸਮੇਂ ਦੀ ਹਕੂਮਤ ਤੋਂ। ਸੋ ਹਕੂਮਤਾਂ ਦਾ ਕੰਮ ਜ਼ਬਰ ਜ਼ੁਲਮ ਕਰਨਾ ਹੁੰਦਾ, ਪਰ ਉਹਨਾਂ ਜ਼ਬਰ ਜ਼ੁਲਮਾਂ ਦੇ ਵਿੱਚੋਂ ਕੁਝ ਸੂਰਮੇ, ਕੁਝ ਯੋਧੇ ਐਸੇ ਨਿਕਲਦੇ ਨੇ ਜਿਹੜੇ ਉਹਨਾਂ ਜ਼ਬਰ ਜ਼ੁਲਮਾਂ ਨੂੰ ਵੰਗਾਰਦੇ ਨੇ। ਉਹਨਾਂ ਜ਼ੁਲਮਾਂ ਨੂੰ ਵੰਗਾਰ ਕੇ ਉਹਨਾਂ ਦੇ ਵਿੱਚੋਂ ਮਨੁੱਖੀ ਜ਼ਿੰਦਗੀ ਧੜਕਦੀ ਹੈ ਅਤੇ ਉਹ ਇਨਸਾਨੀਅਤ ਦੇ ਲਈ ਮਿਸਾਲਾਂ ਬਣਦੇ ਨੇ। ਉਹਨਾਂ ਵਿੱਚੋਂ ਇੱਕ ਦੀਵਾਨ ਟੋਡਰਮੱਲ ਜੀ, ਜਿਨ੍ਹਾਂ ਦੀ ਇਹ ਜਹਾਜ਼ੀ ਹਵੇਲੀ ਅੱਜ ਵੀਰਾਨ, ਅੱਜ ਉਡੀਕਦੀ ਆਪਣੇ ਵਾਰਸਾਂ ਨੂੰ ਕਿ ਇਸ ਮੁਲਕ ਵਿੱਚ ਵੀ ਕੁਝ ਰਹਿੰਦੇ ਹੋਏ ਕੁਝ ਬਾਹਰਲੇ ਮੁਲਕਾਂ ਨੂੰ ਵੀ ਤੁਰ ਗਏ, ਉਹ ਕਦੋਂ ਸਰਹੰਦ ਦੀ ਧਰਤੀ 'ਤੇ ਫੇਰਾ ਪਾਉਣ, ਕਦੋਂ ਇਸ ਧਰਤੀ ਵੱਲ ਆਉਣ, ਕਦੋਂ ਫਤਿਹਗੜ੍ਹ ਸਾਹਿਬ ਮੱਥਾ ਟੇਕਣ ਆ ਕੇ, ਅਤੇ ਕਦੋਂ ਉਹਨਾਂ ਨੂੰ ਯਾਦ ਆਵੇ ਕਿ ਬੱਚਿਆਂ ਨੂੰ ਦਿਖਾਉਣ ਦੇ ਲਈ ਹੋਰ ਵੀ ਇੱਥੇ ਬਹੁਤ ਕੁਝ ਹੈ ਜਿਹੜਾ ਸ਼ਾਇਦ ਅਸੀਂ ਵਿਸਾਰ ਦਿੱਤਾ। ਉਹਨਾਂ ਵਿਸਰੀਆਂ ਚੀਜ਼ਾਂ ਦੇ ਵਿੱਚੋਂ ਇੱਕ ਚੀਜ਼ ਇਹ ਵਿਰਾਸਤੀ ਹਵੇਲੀ ਹੈ, ਕੌਮੀ ਵਿਰਾਸਤੀ ਜਹਾਜ਼ੀ ਹਵੇਲੀ। ਕੌਮੀ ਵਿਰਾਸਤੀ ਜਹਾਜ਼ੀ ਹਵੇਲੀ ਦੀਵਾਨ ਟੋਡਰਮੱਲ ਜੀ ਆਪਣੇ ਇਹਨਾਂ ਖੰਡਰਾਂ ਦੇ ਵਿੱਚ ਇੱਕ ਇਤਿਹਾਸ ਸਾਂਭੀ ਬੈਠੀ ਹੈ ਹਵੇਲੀ। ਇਹ ਇਮਾਰਤ ਆਪਣੇ ਇਹਨਾਂ ਖੰਡਰਾਂ ਦੇ ਵਿੱਚ ਆਪਣੇ ਨਾਲ ਇੱਕ ਬਹੁਤ ਵੱਡੀਆਂ ਕੁਝ ਚੀਜ਼ਾਂ, ਬਹੁਤ ਵੱਡੀਆਂ ਮਿਸਾਲਾਂ ਸਾਂਭੀ ਬੈਠੀ ਹੈ, ਜਿਹਨੇ ਸਾਡੇ ਬੱਚਿਆਂ ਨੂੰ, ਸਾਡੇ ਆਉਣ ਵਾਲੀ ਜਨਰੇਸ਼ਨ ਨੂੰ ਯਾਦ ਕਰਾਉਣਾ ਹੈ ਕਿ ਦੀਵਾਨ ਟੋਡਰਮੱਲ ਨੇ ਉਸ ਸਮੇਂ ਇਨਸਾਨੀਅਤ ਨੂੰ ਕਿਵੇਂ ਜਿਉਂਦਾ ਰੱਖਿਆ।
ਮਨੁੱਖਤਾ ਦੇ ਲਈ ਖੜਨਾ, ਮਨੁੱਖਤਾ ਦੇ ਲਈ ਲੜਨਾ ਤੇ ਮਨੁੱਖਤਾ ਦੇ ਲਈ ਮਰਨਾ ਕੀ ਚੀਜ਼ ਹੁੰਦਾ ਹੈ, ਇਹਨਾਂ ਗੱਲਾਂ ਦੀ ਬਾਤ ਪਾਉਂਦੀ ਹੈ ਇਹ ਦੀਵਾਨ ਟੋਡਰਮੱਲ ਹੋਣਾਂ ਦੀ ਵਿਰਾਸਤੀ ਹਵੇਲੀ। ਇਹ ਸਾਡੀ ਵਿਰਾਸਤ ਹੈ, ਸਾਡੀ ਧਰੋਹਰ ਹੈ, ਜਿਹਨੂੰ ਸਾਂਭਣਾ ਸਾਡਾ ਫਰਜ਼ ਹੈ, ਜਿਹਦੇ ਬਾਰੇ ਜਨਰੇਸ਼ਨ ਨੂੰ ਦੱਸਣਾ, ਆਉਣ ਵਾਲੀਆਂ ਨਸਲਾਂ ਨੂੰ ਦੱਸਣਾ ਕਿ ਅਸੀਂ ਕੌਣ ਲੋਕ ਸਾਂ, ਕਿੱਥੋਂ ਤੁਰੇ ਹਾਂ ਤੇ ਕਿੱਥੇ ਪਹੁੰਚੇ ਹਾਂ, ਇਹ ਦੱਸਣਾ ਸਾਡਾ ਫਰਜ਼ ਹੈ। ਸੋ ਮੈਂ ਸਮਝਦਾ ਕਿ ਇਹਨਾਂ ਫਰਜ਼ਾਂ ਨੂੰ ਅਸੀਂ ਪੂਰੇ ਕਰਦੇ ਰਹਾਂਗੇ। ਜ਼ਿੰਦਗੀ ਦੇ ਵਿੱਚੋਂ ਕਦੇ ਵਿਹਲ ਮਿਲੇ ਤਾਂ ਜ਼ਰੂਰ ਇਸ ਵੱਲ ਗੌਰ ਕਰਿਓ ਤੇ ਇਹਨਾਂ ਹਵੇਲੀਆਂ ਨੂੰ ਦੇਖਿਓ ਤੇ ਬੱਚਿਆਂ ਨੂੰ ਦਿਖਾਇਓ, ਦੱਸਿਓ ਕਿ ਇਹਨਾਂ ਹਵੇਲੀਆਂ ਵਿੱਚ ਵਸਣ ਵਾਲੇ ਕੌਣ ਲੋਕ ਸਨ। ਹਵੇਲੀਆਂ ਭਾਵੇਂ ਖੰਡਰ ਹੋ ਗਈਆਂ, ਪਰ ਉਹ ਲੋਕ ਸਦਾ ਲਈ ਅਮਰ ਹੋ ਗਏ, ਜਿਨ੍ਹਾਂ ਲੋਕਾਂ ਨੇ ਮਨੁੱਖਤਾ ਦੇ ਲਈ ਹਾਅ ਦੇ ਨਾਅਰੇ ਮਾਰੇ, ਜਿਨ੍ਹਾਂ ਲੋਕਾਂ ਨੇ ਮਨੁੱਖਤਾ ਨੂੰ ਜਿਉਂਦੇ ਰੱਖਣ ਲਈ ਆਪਣਾ ਆਪ ਕੁਰਬਾਨ ਕੀਤਾ। ਉਹ ਲੋਕਾਂ ਦੀ ਬਾਤ ਪਾਉਂਦੇ ਨੇ ਖੰਡਰ। ਉਹਨਾਂ ਲੋਕਾਂ ਨੂੰ ਹਮੇਸ਼ਾ ਯਾਦ ਰੱਖੇਗਾ ਇਤਿਹਾਸ, ਉਹਨਾਂ ਲੋਕਾਂ ਨੂੰ ਹਮੇਸ਼ਾ ਬਾਤਾਂ ਪੈਂਦੀਆਂ ਰਹਿਣਗੀਆਂ, ਉਹਨਾਂ ਲੋਕਾਂ ਨੂੰ ਹਮੇਸ਼ਾ ਜੱਗ ਯਾਦ ਕਰਦਾ ਰਹੇਗਾ, ਜਿਹੜੇ ਬੇਸ਼ੱਕ ਹਵੇਲੀਆਂ ਛੱਡ ਕੇ ਤੁਰ ਗਏ, ਹਵੇਲੀਆਂ ਖੰਡਰ ਹੋ ਗਈਆਂ, ਪਰ ਉਹ ਆਪ ਅੱਜ ਵੀ ਧਰੂੰ ਤਾਰਿਆਂ ਵਾਂਗ ਚਮਕਦੇ ਨੇ। ਉਹਨਾਂ ਵਿੱਚੋਂ ਇੱਕ ਦੀਵਾਨ ਟੋਡਰਮੱਲ ਜੀ। ਇਹ ਸਾਡੇ ਸਰਹੰਦ ਦੇ ਇਤਿਹਾਸ ਵਿੱਚੋਂ ਹਮੇਸ਼ਾ ਬੋਲਦਾ ਰਹੇਗਾ। ਇਹਨਾਂ ਵੀਰਾਨ ਖੰਡਰਾਂ ਵਿੱਚ ਅੱਜ ਵੀ ਕੋਈ ਇਤਿਹਾਸ ਧੜਕਦਾ ਹੈ। ਇਹ ਵੀਰਾਨ ਖੰਡਰ ਅੱਜ ਵੀ ਬਾਤ ਪਾਉਂਦੇ ਨੇ ਇਨਸਾਨੀਅਤ ਦੀ। ਇਹ ਵੀਰਾਨ ਹਵੇਲੀ ਅੱਜ ਵੀ ਦੱਸਦੀ ਹੈ ਕਿ ਇਨਸਾਨੀਅਤ ਜ਼ਬਰਾਂ ਜ਼ੁਲਮਾਂ ਦੇ ਅੱਗੇ ਕਦੇ ਹਾਰਦੀ ਨਹੀਂ, ਕਿਵੇਂ ਜਿਉਂਦੀ ਰਹਿੰਦੀ ਹੈ ਤੇ ਹਮੇਸ਼ਾ ਦੇ ਲਈ ਜ਼ਿੰਦਗੀ ਜਿੰਦਾਬਾਦ ਦਾ ਨਾਅਰਾ ਮਾਰਦੀ ਹੋਈ ਧੜਕਦੀ ਹੈ ਤੇ ਆਪਣਾ ਇਤਿਹਾਸ ਹਮੇਸ਼ਾ ਇਨਸਾਨੀਅਤ ਕਾਇਮ ਰੱਖਦੀ ਹੈ। ਇਹਨਾਂ ਇਤਿਹਾਸ ਖੰਡਰਾਂ ਵਿੱਚੋਂ ਦੀ ਬੋਲਦਾ ਹੋਇਆ ਅੱਜ ਪਹੁੰਚਦਾ ਹੈ ਜਹਾਜ਼ੀ ਹਵੇਲੀ ਦੀਵਾਨ ਟੋਡਰਮੱਲ ਦੀ।